ਸਹਿਣਸ਼ੀਲਤਾ ਅਤੇ ਜੀਵਨ। ਲੰਬੇ ਸਫ਼ਰ ਤੋਂ ਬਾਅਦ ਇੱਕ ਥੱਕਿਆ ਹੋਇਆ ਕਾਰੀਗਰ ਇੱਕ ਛਾਂਦਾਰ ਦਰਖਤ ਹੇਠ ਆਰਾਮ ਕਰਨ ਲਈ ਬੈਠ ਗਿਆ, ਤਾਂ ਅਚਾਨਕ ਉਸਨੇ ਆਪਣੇ ਸਾਹਮਣੇ ਪੱਥਰ ਦਾ ਇੱਕ ਟੁਕੜਾ ਦੇਖਿਆ। ਕਾਰੀਗਰ ਨੇ ਪੱਥਰ ਦਾ ਸੁੰਦਰ ਟੁਕੜਾ ਚੁੱਕਿਆ, ਸਾਹਮਣੇ ਰੱਖਿਆ ਅਤੇ ਥੈਲੀ ਵਿੱਚੋਂ ਛੈਣੀ ਹਥੌੜਾ ਕੱਢ ਲਿਆ। ਜਿਵੇਂ ਹੀ ਉਸਨੇ ਇਸ ਨੂੰ ਕੱਟਣ ਦੀ ਜ਼ਰੂਰਤ ਨਾਲ ਪਹਿਲਾ ਝਟਕਾ ਮਾਰਿਆ, ਪੱਥਰ ਨੇ ਉੱਚੀ ਆਵਾਜ਼ ਵਿੱਚ ਕਿਹਾ, "ਓਏ, ਮੈਨੂੰ ਨਾ ਮਾਰੋ।" ਕਾਰੀਗਰ ਨੇ ਉਹ ਪੱਥਰ ਨੂੰ ਛੱਡ ਦਿੱਤਾ ਅਤੇ ਕੋਲ ਪਏ ਆਪਣੇ ਪਸੰਦੀਦਾ ਇੱਕ ਹੋਰ ਟੁਕੜੇ ਨੂੰ ਚੁੱਕ ਲਿਆ ਅਤੇ ਉਸ ਨੂੰ ਛੈਣੀ ਹਥੌੜੇ ਨਾਲ ਤਰਾਸਣਾ ਸ਼ੁਰੂ ਕਰ ਦਿੱਤਾ। ਉਸ ਟੁਕੜੇ ਨੇ ਚੁੱਪਚਾਪ ਝਟਕੇ ਸਹਿ ਲਏ ਤੇ ਦੇਖਦੇ ਹੀ ਦੇਖਦੇ ਉਸ ਪੱਥਰ ਦੇ ਟੁਕੜੇ ਵਿੱਚੋਂ ਦੇਵੀ ਦੀ ਮੂਰਤੀ ਉੱਭਰ ਆਈ। ਉਸ ਮੂਰਤੀ ਨੂੰ ਉੱਥੇ ਦਰਖਤ ਹੇਠਾਂ ਰੱਖ ਕੇ ਕਾਰੀਗਰ ਉਸ ਦੇ ਰਾਹ ਤੁਰ ਪਿਆ। ਕੁਝ ਸਾਲਾਂ ਬਾਅਦ ਉਹੀ ਕਾਰੀਗਰ ਫਿਰ ਉਸੇ ਰਾਸਤੇ ਤੋਂ ਲੰਘਿਆ ਤਾਂ ਦੇਖਦਾ ਹੈ ਕਿ ਉਸ ਦੀ ਬਣਾਈ ਮੂਰਤੀ ਦੀ ਪੂਜਾ ਹੋ ਰਹੀ ਹੈ ਅਤੇ ਪੱਥਰ ਦਾ ਜਿਹੜਾ ਟੁਕੜਾ ਉਸਨੇ ਰੋਂਦੇ ਹੋਏ ਛੁੱਟਿਆ ਸੁੱਟਿਆ ਸੀ, ਲੋਕ ਉਸ ਦੇ ਸਿਰ ਤੇ ਨਾਰੀਅਲ ਤੋੜ ਕੇ ਚੜ੍ਹਾ ਰਹੇ ਹਨ। ਇਹ ਛੋਟੀ ਕਹਾਣੀ ਸਾਨੂੰ ਦੱਸਦੀ ਹੈ ਕਿ ਜੀਵਨ ਵਿੱਚ ਕੁਝ ਬਣਨ ਲਈ ਜੋ ਵਿਅਕਤੀ ਸ਼ੁਰੂ ਵਿੱਚ ਆਪਣੇ ਜੀਵਨ ਦੇ ਕਾਰੀਗਰ, ਮਾਪਿਆਂ ਤੇ ਗੁਰੂ ਆਦਿ ਦੀ ਦੇਖਭਾਲ ਕਰਦਾ ਹੈ, ਜੋ ਜੀਵਨ ਇਸ ਤਰੀਕੇ ਨਾਲ ਸਿਰਜਿਆ ਸਿਰਜਿਆ ਜਾਂਦਾ ਹੈ, ਉਸ ਦਾ ਬਾਅਦ ਵਿੱਚ ਸਵਾਗਤ ਕੀਤਾ ਜਾਂਦਾ ਹੈ। ਕੇਵਲ ਸਮਾਜ ਅਤੇ ਦੇਸ਼ ਹੀ ਨਹੀਂ, ਸਗੋਂ ਸਮੁੱਚੀ ਦੁਨੀਆ ਯੁੱਗਾਂ ਲਈ। ਅਤੇ ਜੋ ਜੀਵਨ ਸਿਰਜਣ ਲਈ ਪਲ-ਪਲ ਮੁਸੀਬਤਾਂ ਤੋਂ ਬਚਣਾ ਚਾਹੁੰਦੇ ਹਨ, ਉਹ ਬਾਅਦ ਵਿੱਚ ਸਾਰੀ ਉਮਰ ਦੁੱਖ ਝੱਲਦੇ ਹਨ।